ਖੋਲ ਦੇ ਯਾਰ, ਨਹੀਂ ਖੁੱਲਦੀ ਇਹਨਾਂ ਕੋਲੋਂ। ਕੱਢ ਪੈਸੇ ਜਿੱਦਾਂ ਵੀ ਨਿਕਲਦੇ ਆ। ਹੈ ਜੱਸ। ਹਾਂ। ਬਸ। ਦਿਨ ਰਾਤ ਇਹੋ ਹੀ ਸੋਚਦਾ ਰਹਿਣਾ ਤੇ ਕਹਿੰਦਾ ਰਹਿਣਾ ਕਿ ਹੇ ਪਰਮਾਤਮਾ, ਲਾਜ ਰੱਖੀਂ। ਵਾਹ, ਰਾਮ ਰਾਮ।
ਵਧੀਆ ਲੱਗਾ ਜੀ, ਸਭ ਤੋਂ ਵਧੀਆ ਉਪਰਾਲਾ ਲੱਗਾ। ਇਹਨਾਂ ਨੂੰ ਆਪਣਾ ਸ਼ੌਂਕ ਹੀ, ਸ਼ੁਰੂ ਤੋਂ ਸ਼ੌਂਕ ਹੀ ਇਹ ਕੰਮ ਦਾ। ਇਹਨਾਂ ਨੂੰ ਸ਼ੁਰੂ ਤੋਂ ਸ਼ੌਂਕ ਹੀ ਇਹ ਕੰਮ ਦਾ। ਇਹ ਮਨ ਧਨ ਦੇ ਨਾਲ ਇਹ ਪੂਰੀ ਸੇਵਾ ਕਰ ਰਹੇ ਨੇ। ਇਹਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ, ਕਿਸੇ ਕਿਸਮ ਦੀ ਦਿੱਕਤ ਨਹੀਂ ਆ ਰਹੀ।
ਸ਼ਹਿਰ ਵਾਸੀਆਂ ਦਾ ਕਿੰਨਾ ਕੁ ਸਹਿਯੋਗ?
ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਚੱਲ ਰਿਹਾ ਜੀ। ਸ਼ਹਿਰ ਵਾਸੀ ਇਹ ਪੂਰੇ ਖੁਸ਼ ਹੈ ਜੀ। ਜਦੋਂ ਜਗ੍ਹਾ ਲਈ ਜਾਏਗੀ, ਹੋਰ ਜ਼ਿਆਦਾ ਖੁਸ਼ ਹੋਣਗੇ।
ਸ਼ਹਿਰ ਵਿੱਚ ਪਹਿਲਾਂ ਵੀ ਇੱਕ ਗਊਸ਼ਾਲਾ ਹੈਗੀ ਹੈ, ਫਿਰ ਇਹਦੀ
ਦੇਖੋ ਜੀ, ਜਿਹੜੀ ਸ਼ਹਿਰ ਵਿੱਚ ਪਹਿਲੀ ਗਊਸ਼ਾਲਾ ਹੈਗੀ ਹੈ ਜੀ, ਉਹਦੀਆਂ ਨਿਰੀਆਂ ਕੰਪਲੇਂਟਾਂ ਹੀ ਆ ਰਹੀਆਂ ਜੀ। ਉਹ ਜਿੰਨੀਆਂ ਗਊਆਂ ਦੁੱਧ ਦਿੰਦੀਆਂ ਵਾ, ਉਹਨਾਂ ਨੂੰ ਪੱਠਾ ਲੀੜਾ ਪਾ ਕੇ ਖੁਸ਼ ਆ, ਬਾਕੀਆਂ ਨੂੰ ਕੋਈ ਪੱਠਾ ਲੀੜਾ ਪੈਂਦਾ ਨਹੀਂ ਹੈ ਜੀ। ਇਹ ਅਸੀਂ ਆਪ ਜਾ ਕੇ ਵੇਖਦੇ ਹਾਂ ਜੀ।
ਜਿਹੜੇ ਅਵਾਰਾ ਜਿਸ ਤਰ੍ਹਾਂ ਤੁਰੇ ਫਿਰਦੇ, ਉਹਨਾਂ ਦਾ ਕੀ?
ਅਸੀਂ ਜਿਹੜੀਆਂ ਅਵਾਰਾ ਜਾਣਗੀਆਂ 8-10 ਕਿਲੋਮੀਟਰ ਤੋਂ, ਉਹ ਅਸੀਂ ਲਿਆ ਕੇ ਆਪਣੇ ਡੇਰੇ 'ਚ ਰੱਖਾਂਗੇ।
ਕੁਲਵੰਤ ਰਾਏ ਜੀ, ਕਾਕਾ ਕੁਲਫੀਆਂ ਵਾਲਾ, ਸਨ ਆਫ ਸ਼੍ਰੀ ਓਂਕਾਰਨਾਥ।
ਸਰ, ਜਿਹੜਾ ਅੱਜ 40 ਦੀ ਗੋਲਕ ਖੋਲ੍ਹੀ ਤੇ ਥੋੜ੍ਹੇ ਵਿਸਤਾਰ ਪੂਰਵਕ ਦੱਸੋ।
ਹਾਂਜੀ, ਜੁਲਾਈ, ਜੂਨ, 9 ਜੂਨ ਨੂੰ ਪਹਿਲੀ ਗੋਲਕ ਖੋਲ੍ਹੀ ਆ ਜੀ, 2,09,000 ਰੁਪਇਆ ਨਿਕਲਿਆ। ਦੂਸਰੀ ਗੋਲਕ 9 ਜੁਲਾਈ ਨੂੰ ਖੋਲ੍ਹੀ ਆ ਜੀ, ਜਿਹਦੇ ਚੋਂ 1,76,000 ਰੁਪਇਆ ਨਿਕਲਿਆ। ਤੀਸਰੀ ਗੋਲਕ 9 ਅਗਸਤ ਨੂੰ ਖੋਲ੍ਹੀ ਆ ਜੀ, ਜਿਹਦੇ ਚੋਂ 1,75,500 ਰੁਪਇਆ ਨਿਕਲਿਆ। ਔਰ ਅੱਜ 9 ਸਤੰਬਰ, ਅੱਜ ਦੀ ਗੋਲਕ ਗਿਣਤੀ ਹੋ ਰਹੀ ਹੈ ਜੀ। ਇਹਦੇ ਜੋ ਪੈਸੇ ਨਿਕਲਣਗੇ, ਮੈਂ ਆਪਣੇ ਮੋਬਾਈਲ ਦੇ ਵਿੱਚ ਜਿਸ ਤਰ੍ਹਾਂ ਅੱਗੇ ਸ਼ੋਅ ਕਰਦਾ ਕਿ ਇੰਨੇ ਪੈਸੇ ਨਿਕਲੇ, ਉਦਾਂ ਮੈਂ ਕਰ ਦਿਆਂਗਾ ਵੀ ਕਿੰਨੇ ਨਿਕਲੇ ਆ। ਇਹ ਸਾਡੇ ਪੈਸੇ ਨਿਕਲੇ ਆ ਜੀ।
ਇਹ ਕਿਸ ਕੰਮ ਵਾਸਤੇ ਉਪਰਾਲਾ ਕਰ ਰਹੇ ਜੀ?
ਇਹ ਗਊਸ਼ਾਲਾ ਬਣਾਉਣ ਵਾਸਤੇ ਜੀ, ਔਰ ਸ਼ਹਿਰ ਵਿੱਚ ਖੁੱਲ੍ਹੀ ਡੁੱਲ੍ਹੀ ਸਾਫ਼ ਸੁਥਰੀ ਗਊਸ਼ਾਲਾ ਬਣਾਉਣੀ ਆ। ਇਹ ਪਰਮਾਤਮਾ ਦੀ ਕਿਰਪਾ ਦੇ ਨਾਲ ਸੰਕਲਪ ਲਿਆ ਔਰ ਸ਼ਹਿਰ ਵਾਸੀ ਮੇਰੇ ਇਸ ਸੰਕਲਪ ਦੇ ਨਾਲ ਮੈਨੂੰ ਪੂਰਾ ਸਹਿਯੋਗ ਕਰ ਰਹੇ ਆ।
ਇਹ ਤਾਂ ਪ੍ਰੋਜੈਕਟ ਕਾਫੀ ਵੱਡਾ ਵਾ, ਕਿਸ ਤਰ੍ਹਾਂ?
ਕੋਈ ਦਿੱਕਤ ਨਹੀਂ ਜੀ, ਇਰਾਦੇ ਬੁਲੰਦ ਹੋਣੇ ਚਾਹੀਦੇ ਆ। ਹਰ ਵੱਡਾ ਕੰਮ ਸ਼ੂਨਯ ਬਰਾਬਰ ਹੋ ਜਾਂਦਾ ਔਰ ਪ੍ਰਮਾਤਮਾ ਕਰ ਦਿੰਦਾ। ਜਿੱਥੇ ਸਾਰੇ ਸ਼ਹਿਰ ਦਾ ਸਹਿਯੋਗ ਹੋਵੇ, ਕੋਈ ਕੰਮ ਵੱਡਾ ਨਹੀਂ, ਸਭ ਕੰਮ ਆਰਾਮ ਤਲਬੀ ਨਾਲ ਹੋ ਜਾਂਦੇ ਆ। ਇਹ ਮੇਰਾ ਮੰਨਣਾ ਆ।
ਸ਼ਹਿਰ ਵਿੱਚ ਅਵਾਰਾ ਜਿਹੜੀਆਂ ਗਾਵਾਂ ਵਾ, ਉਹ ਘੁੰਮ ਰਹੀਆਂ।
ਉਹ 5, 7, 8 ਕਿਲੋਮੀਟਰ ਦੀ ਦੂਰੀ ਤੱਕ ਜਿਹੜੀਆਂ ਗਾਵਾਂ, ਵੱਛੇ, ਬੌਲ, ਜੋ ਕੁਝ ਵੀ ਆ, ਜਦੋਂ ਗਊਸ਼ਾਲਾ ਪ੍ਰਭੂ ਸਾਡੀ ਇਹ ਮੋਹਰ ਲਾ ਦੇਗਾ, ਬਣ ਜਾਏਗੀ, ਉਹਦੀ ਕਿਰਪਾ ਦੇ ਨਾਲ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਸਾਡੀ ਮਿਹਨਤ ਨਾਲ, ਉਸ ਦਿਨ ਤੋਂ ਅਸੀਂ ਇਹੋ ਹੀ ਕੰਮ ਸ਼ੁਰੂ ਕਰ ਦੇਣਾ ਕਿ ਆਸੇ-ਪਾਸੇ ਤੋਂ ਜਿੰਨੀਆਂ ਗਊਆਂ, ਵੱਛੇ ਜੋ ਆ, ਉੱਥੇ ਅਸੀਂ ਦਾਖਲ ਕਰਨੇ ਸ਼ੁਰੂ ਕਰ ਦੇਣੇ।
ਜਿਹੜਾ ਪੈਸਾ ਇਕੱਠਾ ਹੋ ਰਿਹਾ, ਕੀ ਕਿਸ ਤਰ੍ਹਾਂ?
ਇਹ ਜਿਹੜਾ ਪੈਸਾ ਇਕੱਠਾ ਹੋ ਰਿਹਾ, ਇਹਦੀਆਂ ਅਸੀਂ ਸ਼ਹਿਰ ਦੇ ਵਿੱਚ ਕਮੇਟੀਆਂ ਪਾਈਆਂ ਗਊਸ਼ਾਲਾ ਦੇ ਨਾਂ ਦੀਆਂ। ਇੱਕ ਕਮੇਟੀ ਅਸੀਂ 20 ਲੱਖ ਰੁਪਏ ਦੀ ਪਾਈ ਆ, ਲੱਖ ਰੁਪਏ ਮਹੀਨੇ ਦੀ। ਤਿੰਨ ਕਮੇਟੀਆਂ ਅਸੀਂ 4-4 ਲੱਖ ਰੁਪਏ ਦੀਆਂ ਪਾਈਆਂ, 25-25 ਹਜ਼ਾਰ ਰੁਪਏ ਮਹੀਨੇ ਦੀਆਂ। ਔਰ ਦੋ ਕਮੇਟੀਆਂ ਅਸੀਂ 10-10 ਹਜ਼ਾਰ ਰੁਪਏ ਮਹੀਨੇ ਦੀਆਂ ਪਾਈਆਂ, 1 ਲੱਖ 80-80 ਹਜ਼ਾਰ ਰੁਪਏ ਦੀਆਂ। ਪਹਿਲੇ 2 ਮਹੀਨਿਆਂ ਦੇ ਵਿੱਚ ਅਸੀਂ ਦੋ ਹੀ ਕਮੇਟੀਆਂ ਪਾਈਆਂ ਸੀ, ਇੱਕ 80 ਦੀਆਂ, ਤੇ ਉਹ ਸਾਡੇ ਕੋਲ ਪੈਸੇ ਕੁਝ ਜਮ੍ਹਾਂ ਹੋ ਗਏ। ਦੂਜੀ ਵਾਰੀ ਅਸੀਂ ਤਿੰਨ ਪਾ ਲਈਆਂ ਹੋਰ, ਤੇ ਐਸ ਪਿਛਲੇ ਮਹੀਨੇ ਦੇ ਵਿੱਚ ਅਸੀਂ ਲੱਖ ਰੁਪਏ ਮਹੀਨੇ ਵਾਲੀ ਹੋਰ ਕਮੇਟੀ ਪਾ ਲਈ। ਸਾਡੇ ਕੋਲ ਕੁਝ ਪੈਸੇ ਜਿਹੜੇ ਜਮ੍ਹਾਂ, ਜਿਹੜੇ ਸਾਡੀ ਗੋਲਕ ਖੋਲ੍ਹ ਕੇ ਇਹਨਾਂ ਕਮੇਟੀਆਂ ਦੇ ਵਿੱਚ ਅਗਰ ਪੂਰੇ ਨਹੀਂ ਹੁੰਦੇ ਦਿਸਣਗੇ, ਉਹਨਾਂ ਪੈਸਿਆਂ 'ਚੋਂ ਅਸੀਂ 10, 20, 25 ਹਜ਼ਾਰ ਅਗਰ ਥੁੜੇਗਾ ਤੇ ਉਧਰੋਂ ਪਾ ਕੇ ਅਸੀਂ ਕਮੇਟੀਆਂ ਦੀਆਂ ਕਿਸ਼ਤਾਂ ਭੁਗਤਾਈ ਜਾਵਾਂਗੇ ਤੇ ਸਾਰੇ ਉਹ ਪੈਸੇ ਸਾਡੇ ਹੱਥ ਵਿੱਚ ਉਸ ਵੇਲੇ ਆ ਸਕਦੇ ਆ ਜਦੋਂ ਸਾਨੂੰ ਕੋਈ ਜਗ੍ਹਾ ਦਾ ਸੌਦਾ ਹੋ ਜਾਏ ਤੇ ਬਿਆਨਾ ਕਰਨਾ ਹੋਵੇ। ਵਰਨਾ ਅਸੀਂ ਇੰਤਜ਼ਾਰ ਦੇ ਵਿੱਚ ਬੈਠੇ ਰਵਾਂਗੇ ਕਿ ਕਦੋਂ ਪੈਸੇ ਇਕੱਠੇ ਹੋਣ ਤੇ ਕਦੋਂ ਜਗ੍ਹਾ ਦਾ ਸੌਦਾ ਕਰੀਏ। ਤੇ ਕਮੇਟੀਆਂ ਦੀਆਂ ਕਿਸ਼ਤਾਂ ਜਿਹੜੀਆਂ ਆ, ਪਰਮਾਤਮਾ ਦੀ ਦਇਆ ਨਾਲ ਇਹ ਗੋਲਕ ਚੱਲਦੀ ਰਹਿਣੀ ਆ, ਉਹਦੇ ਵਿੱਚੋਂ ਹਮੇਸ਼ਾ ਤਰਦੀਆਂ ਰਹਿਣੀਆਂ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਪਰਮਾਤਮਾ ਦੀ ਦਇਆ ਵਾ, ਸਕੀਮ ਦੇ ਨਾਲ ਹੀ ਇਹ ਕੰਮ ਹੋਣੇ ਆ ਔਰ ਕੀਤੇ ਜਾਣੇ ਆ ਤੇ ਦਇਆ ਪ੍ਰਭੂ ਦੀ ਹੋਣੀ ਆ, ਸਹਿਯੋਗ ਸ਼ਹਿਰ ਵਾਲਿਆਂ ਦਾ ਹੋਣਾ ਤੇ ਮਿਹਨਤ ਸਾਡੀ ਹੋਣੀ ਆ। ਜੀ ਜਾਨ ਨਾਲ ਮਿਹਨਤ ਕਰਾਂਗੇ, ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ, ਪਰਮਾਤਮਾ ਦਇਆ ਕਰੇ।